ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Amanchahalpunjabicooking ਚੈਨਲ ਦੇ ਉੱਤੇ। ਅੱਜ ਆਪਾਂ ਬਣਾਵਾਂਗੇ ਕਰੇਲਿਆਂ ਦੀ ਸਬਜ਼ੀ, ਉਹ ਵੀ ਨਵੇਂ ਤਰੀਕੇ ਦੇ ਨਾਲ, ਤਾਂ ਜੋ ਆਪਣੇ ਕਰੇਲੇ ਆ ਬਿਲਕੁਲ ਵੀ ਕੌੜੇ ਨਾ ਬਣਨ। ਸਭ ਤੋਂ ਪਹਿਲਾਂ ਆਪਾਂ ਕਰੇਲਿਆਂ ਨੂੰ ਗੋਲ-ਗੋਲ ਕੱਟ ਲਿਆ ਹੈ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ ਤੇ ਹਲਦੀ, ਦਸ ਮਿੰਟ ਲਈ ਰੱਖ ਦਾਂਗੇ ਤਾਂ ਜੋ ਕਰੇਲਿਆਂ ਦਾ ਜਿਹੜਾ ਕੌੜਾ ਪਾਣੀ ਹੁੰਦਾ ਉਹ ਇਹ ਤੋਂ ਨਿਕਲ ਜੇ। ਹਾਂਜੀ, ਹੁਣ ਆਪਾਂ ਚੈੱਕ ਕਰਾਂਗੇ, ਪਾਣੀ ਅਲੱਗ ਹੋ ਗਿਆ ਹੈ। ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਨਿਚੋੜ ਕੇ ਇੱਕ ਅਲੱਗ ਬਰਤਨ 'ਚ ਰੱਖ ਲਾਂਗੇ। ਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਲਵਾਂਗੇ ਸਰ੍ਹੋਂ ਦਾ ਤੇਲ। ਜਦੋਂ ਆਪਣਾ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਚਮਚ ਜੀਰਾ ਤੇ ਇੱਕ ਚਮਚ ਸੌਂਫ ਦਾ ਐਡ ਕਰਾਂਗੇ, ਜਿਹਦੇ ਨਾਲ ਕਿ ਕਰੇਲਿਆਂ ਦਾ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੇ ਆਪਾਂ ਕਰੇਲੇ ਨਿਚੋੜ ਕੇ ਰੱਖੇ ਹੋਏ ਸੀਗੇ, ਉਹ ਕਰੇਲਿਆਂ ਨੂੰ ਆਪਾਂ ਇਹਦੇ ਵਿੱਚ ਫਰਾਈ ਕਰਾਂਗੇ। ਹਾਂਜੀ, ਕਰੇ ਸਾਰੇ ਕਰੇਲੇ ਆਪਾਂ ਇਹਦੇ ਵਿੱਚ ਪਾ ਤੇ ਨੇ ਤੇ ਇਹਨੂੰ ਨਾਲ ਦੀ ਨਾਲ ਆਪਾਂ ਹਿਲਾਉਂਦੇ ਜਾਵਾਂਗੇ। ਤੇ ਆਪਣੇ ਕਰੇਲੇ ਜਦੋਂ ਥੋੜ੍ਹੇ ਜਿਹੇ ਸੋਫਟ ਹੋਣ ਲੱਗ ਜਾਣ ਤਾਂ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਕੱਟੇ ਹੋਏ ਪਿਆਜ਼, ਤੇ ਆਪਾਂ ਉਹਨਾਂ ਨੂੰ ਪਿਆਜ਼ ਨੂੰ ਵੀ ਇਹਦੇ ਵਿੱਚ ਕਰੇਲਿਆਂ ਦੇ ਨਾਲ ਹੀ ਸਰ੍ਹੋਂ ਦੇ ਤੇਲ 'ਚ ਭੁੰਨ ਲਵਾਂਗੇ। ਜਦੋਂ ਆਪਣੇ ਪਿਆਜ਼ ਨੇ ਜਿਹੜੇ ਹਲਕੇ ਬਰਾਊਨ ਜਿਹੇ ਹੋਣੇ ਸਟਾਰਟ ਹੋ ਗਏ ਤਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ ਜਿਹੜੇ ਨੇ। ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਨਮਕ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਤੇ ਗਰਮ ਮਸਾਲਾ। ਹਾਂਜੀ, ਜਦੋਂ ਆਪਾਂ ਮਸਾਲੇ ਨੂੰ ਇਹਦੇ ਵਿੱਚ ਪਾਤਾ ਤਾਂ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਹੋਰ ਪਕਾਵਾਂਗੇ ਤਾਂ ਜੋ ਮਸਾਲੇ ਆ ਕਰੇਲਿਆਂ ਤੇ ਪਿਆਜ਼ ਦੇ ਵਿੱਚ ਚੰਗੀ ਤਰ੍ਹਾਂ ਅਬਜ਼ਰਵ ਹੋ ਜਾਣ। ਤੇ ਇੱਦਾਂ ਹੀ ਆਪਾਂ ਇੱਦਾਂ ਤੁਸੀਂ ਇਹ ਰੈਸਿਪੀ ਘਰੇ ਆਸਾਨੀ ਨਾਲ ਬਣਾ ਸਕਦੇ ਹੋ। ਇੱਕ ਤਾਂ ਜਦੋਂ ਆਪਾਂ ਕਰੇਲੇ ਛੋਟੇ ਕੱਟ ਕੇ ਬਣਾਉਣੇ ਆ ਤਾਂ ਉਹ ਜਲਦੀ ਬਣ ਜਾਂਦੇ ਆ, ਤੇ ਜਦੋਂ ਆਪਾਂ ਦੂਸਰੇ ਕਰੇਲੇ ਫਰਾਈ ਕਰਕੇ ਬਣਾਉਣੇ ਆ ਵੱਡੇ, ਤਾਂ ਉਹਨਾਂ ਵਿੱਚ ਕਈ ਵਾਰ ਜ਼ਿਆਦਾ ਤੇਲ ਅਬਜ਼ਰਵ ਹੋ ਜਾਂਦਾ। ਤੁਸੀਂ ਇਹ ਤਰੀਕੇ ਨਾਲ ਕਰੇਲੇ ਬਣਾ ਕੇ ਦੇਖਿਓ, ਤੁਹਾਡੇ ਪਰਿਵਾਰ 'ਚ ਸਾਰੇ ਹੀ ਪਸੰਦ ਕਰਨਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਤੇ ਹੋਰ ਮੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।